ਨਵਾਂ ਹੀ ਸੱਪ ਕੱਢਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਹੁਣ ਭਾਜਪਾ 'ਚ ਜਾਣਗੇ ਕਹਿੰਦੇ।
ਅਸਤੀਫਾ ਤਾਂ ਇਹਨੂੰ ਉਦੋਂ ਦੇਣਾ ਚਾਹੀਦਾ ਸੀ ਜਦੋਂ ਕੋਰ ਕਮੇਟੀ ਤੇ ਹੋਰ ਪਹਿਲਾਂ ਮੰਗ ਰਹੇ ਸੀ। ਇਹ ਬੇਸ਼ਰਮੀ ਨਾਲ ਕੁਰਸੀ ਨਾਲ ਜੁੜ ਕੇ ਬੈਠੇ ਰਹੇ ਤੇ ਹੁਣ ਜਦੋਂ ਅਸਤੀਫਾ ਦਿੱਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਤੇ ਉਹਨਾਂ ਵਾਸਤੇ ਇੱਕੋ ਇੱਕ ਰਾਹ ਬਚਦਾ ਹੈ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ, ਆਮ ਤੌਰ ਤੇ ਦੇਖਣ 'ਚ ਆਇਆ ਕਿ ਪਤੀ ਪਤਨੀ ਦੇ ਵਿੱਚ 100 ਵਾਰ ਮਤਭੇਦ ਹੋ ਜਾਂਦੇ ਨੇ, ਕਈ ਵਾਰੀ ਕੁੱਟਮਾਰ ਤੱਕ ਵੀ ਗੱਲ ਪਹੁੰਚ ਜਾਂਦੀ ਹੈ, ਪਰ ਟੁੱਟਦਾ ਤਾਂ ਨਹੀਂ ਨਾ।
ਜੀ।
ਹੁਣ ਪਤੀ ਪਤਨੀ ਦੇ ਵਿੱਚ ਪਤਨੀ ਰੁੱਸੀ ਵੀ ਹੈ ਕਿ ਪਤੀ ਰੁੱਸਿਆ ਵਾ, ਇਹ ਨਹੀਂ ਸਮਝ ਤੋਂ ਬਾਹਰ ਹੈ।
ਇਹ ਨਹੀਂ ਸਮਝ ਆ ਰਿਹਾ।
ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਉੱਥੇ ਜਲਦੀ ਭਾਜਪਾ ਵਿੱਚ ਜਾ ਰਹੇ ਨੇ।
ਰਾਜਾ ਵੜਿੰਗ ਅੱਜ ਆਏ ਨੇ ਬਰਨਾਲਾ ਦੇ ਵਿੱਚ ਤੇ ਆਪਣੇ ਜਿਹੜੇ ਉਮੀਦਵਾਰ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅਜਿਹੇ ਦੇ ਵਿੱਚ ਇੱਕ ਨਵਾਂ ਹੀ ਸੱਪ ਕੱਢਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਹੁਣ ਭਾਜਪਾ 'ਚ ਜਾਣਗੇ ਕਹਿੰਦੇ ਜੀ।
ਦੇਖੋ, ਪਤੀ ਪਤਨੀ ਦਾ ਰਿਸ਼ਤਾ ਅਕਾਲੀ ਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ, ਮੈਂ ਨਹੀਂ ਕਹਿੰਦਾ, ਬਾਦਲ ਸਾਹਿਬ ਕਹਿੰਦੇ ਹੁੰਦੇ ਸੀ। ਕਦੇ ਉਹ ਕਹਿ ਦਿੰਦੇ ਸੀਗੇ ਸਾਡਾ ਤਾਂ ਕਾਕਾ 9 ਮਾਸ ਦਾ ਰਿਸ਼ਤਾ ਹੈ, ਤੇ ਮੁੜ ਕੇ 9 ਮਾਸ ਅਜਿਹਾ ਜਿਹਾ ਅਲੱਗ ਹੋਇਆ ਤੇ ਉਹ 9 ਤੇ ਮਾਸ ਪਤਾ ਨਹੀਂ ਕਿਵੇਂ ਜੁੜੇ ਸੀ ਤੇ ਬਹੁਤ ਸਾਰੀਆਂ ਸਮੱਸਿਆਵਾਂ 9 ਮਾਸ ਨੇ ਹੱਲ ਹੀ ਨਹੀਂ ਕਰਾਈਆਂ। ਪੰਜਾਬ ਦੇ ਜਿੰਨੇ ਭਖਦੇ ਮਸਲੇ ਸੀ ਕਦੇ ਵੀ ਉਹਦੇ ਤੇ ਪਹਿਰਾ ਨਹੀਂ ਦਿੱਤਾ ਕਦੇ। ਸੋ ਅੱਜ ਉਹ ਇੱਕ ਤਾਂ ਵਿੱਥ ਤੋੜਤੀ ਉਹਨਾਂ ਨੇ। ਉਹ ਕਹਿੰਦੇ ਕਿ ਸੁਖਜਿੰਦਰ ਸਿੰਘ ਰੰਧਾਵਾ, ਸਵਾਲ ਉੱਠਦੇ ਸੀ ਕਿ ਉਹ ਤਾਂ ਡੇਰਾ ਬਾਬਾ ਨਾਨਕ ਚੋਂ ਬਾਹਰ ਨਹੀਂ ਨਿਕਲਦੇ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹੇ ਤੋਂ ਬਾਹਰ ਨਹੀਂ ਆਉਂਦੇ। ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਭਾਰੂ ਹੈ। ਇਹ ਜਿਹੜੇ ਸਾਰੇ ਸੁਖਬੀਰ ਸਿੰਘ ਉੱਤੇ ਇਲਜ਼ਾਮ ਲਾਉਂਦੇ ਐ, ਤੇ ਕਦੇ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰਨ। ਹੁਣ ਉੱਥੋਂ ਛੱਡ ਕੇ ਰਾਜਾ ਵੜਿੰਗ ਬਰਨਾਲੇ ਦੇ ਵਿੱਚ ਆਏ ਨੇ। ਕੱਲ੍ਹ ਉੱਥੇ ਭਗਵੰਤ ਮਾਨ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਵੀ ਗੇੜਾ ਦੇ ਕੇ ਗਏ ਆ। ਉਹ ਗਾਹਾਂ ਗਿੱਦੜਬਾਹੇ ਵੀ ਚਲੇ ਗਏ। ਤੇ ਅੱਜ ਜਦੋਂ ਬਰਨਾਲੇ ਦੇ ਵਿੱਚ ਆਪਣੇ ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਆਏ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੰਗਰੂਰ ਜ਼ਿਲ੍ਹੇ ਨੇ,
ਜੀ,
ਬਰਨਾਲਾ, ਸੰਗਰੂਰ ਵਗੈਰਾ ਨੇ ਆਮ ਆਦਮੀ ਪਾਰਟੀ ਦਾ ਜਿਹੜੇ ਪੈਰ ਆ ਉਹ ਲਾਏ ਸੀ ਪੰਜਾਬ ਦੇ ਵਿੱਚ, ਕਿਉਂਕਿ ਭਗਵੰਤ ਮਾਨ ਤੇ ਬਾਕੀ ਇਹਨਾਂ ਦੇ ਅੱਜ ਕੱਲ੍ਹ ਮੰਤਰੀ ਵੀ ਤਿੰਨ ਪੁਰਾਣੇ ਸੰਗਰੂਰ ਜ਼ਿਲ੍ਹੇ ਚੋਂ ਹੀ ਨੇ।
ਪੰਜਾਬ 'ਚ ਜੀ,
ਜਿਹੜੇ ਦੋ ਜ਼ਿਲ੍ਹੇ ਨਿਕਲੇ ਨੇ ਮਲੇਰਕੋਟਲਾ ਤੇ ਬਰਨਾਲਾ, ਉਹ ਸੰਗਰੂਰ ਦਾ ਹੀ ਹਿੱਸਾ ਨੇ।
ਬਿਲਕੁਲ।
ਜਿਵੇਂ ਮੋਹਾਲੀ, ਫਤਿਹਗੜ੍ਹ ਸਾਹਿਬ ਆਪਣੇ ਪਟਿਆਲੇ ਚੋਂ ਬਾਹਰ ਨਿਕਲੇ ਨੇ, ਮਾਨਸਾ ਬਠਿੰਡੇ ਚੋਂ ਬਾਹਰ ਨਿਕਲਿਆ
ਜੀ।
ਸੋ ਤਮਾਮ ਜਿਹੜੇ ਇਹ ਖੇਤਰ ਨੇ ਆਪਣੇ ਆਪ ਦੇ ਵਿੱਚ, ਜੇ ਪੁਰਾਣੇ ਪਾਸੇ ਪਾਸੇ ਨੂੰ ਵੀ ਜਾਈਏ ਤਾਂ ਜਿਹੜਾ ਫਰੀਦਕੋਟ, ਬਾਅਦ ਦੇ ਵਿੱਚ ਫਾਜ਼ਿਲਕਾ ਤੇ ਮੁਕਤਸਰ ਵੀ ਵੱਖੋ ਵੱਖਰੇ ਜ਼ਿਲ੍ਹੇ ਬਣੇ, ਮੋਗਾ ਵੀ ਬਣਿਆ
ਬਣ ਗਏ ਜੀ।
ਸੋ ਉਹਨਾਂ ਨੇ ਕਿਹਾ ਕਿ ਜਿੱਥੋਂ ਸ਼ੁਰੂ ਹੋਏ ਸੀ ਇੱਥੇ ਹੀ ਇਹਨਾਂ ਦਾ ਭੋਗ ਪਊਗਾ
ਆਮ ਆਦਮੀ ਪਾਰਟੀ ਦਾ ਜੀ।
ਆਮ ਆਦਮੀ ਪਾਰਟੀ ਦਾ। ਉਹਨਾਂ ਨੇ ਤੰਜ ਕੱਸਿਆ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਤੇ ਭਗਵੰਤ ਮਾਨ, ਮੀਤ ਹੇਅਰ ਤੇ। ਫਿਰ ਪੱਤਰਕਾਰਾਂ ਨੇ ਅਗਲਾ ਸਵਾਲ ਪੁੱਛ ਲਿਆ। ਉਹ ਕਹਿੰਦੇ ਵੜਿੰਗ ਸਾਹਿਬ ਇੱਕ ਗੱਲ ਹੋਰ ਦੱਸ ਦਿਓ। ਉਹ ਕਹਿੰਦੇ ਕੀ? ਉਹ ਕਹਿੰਦੇ ਆਮ ਆਦਮੀ ਪਾਰਟੀ ਨੂੰ ਜਨਤਾ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ ਤੇ ਸੁਖਬੀਰ ਬਾਦਲ ਦੇ ਅਸਤੀਫੇ ਬਾਰੇ ਕੋਈ ਗੱਲ ਕਰ ਦਿਓ, ਕਿਉਂਕਿ ਸਾਰੇ ਆਮ ਵਿਰੋਧੀ ਧਿਰਾਂ ਇਕਜੁੱਟ ਹੋ ਕੇ ਗੱਲ ਕਰ ਰਹੀਆਂ ਨੇ। ਉਹ ਕਹਿੰਦੇ ਜੀ ਅਸਤੀਫਾ ਤਾਂ ਇਹਨੂੰ ਉਦੋਂ ਦੇਣਾ ਚਾਹੀਦਾ ਸੀ ਜਦੋਂ ਕੋਰ ਕਮੇਟੀ ਤੇ ਹੋਰ ਪਹਿਲਾਂ ਮੰਗ ਰਹੇ ਸੀ। ਇਹ ਬੇਸ਼ਰਮੀ ਨਾਲ ਕੁਰਸੀ ਨਾਲ ਜੁੜ ਕੇ ਬੈਠੇ ਰਹੇ ਤੇ ਹੁਣ ਜਦੋਂ ਅਸਤੀਫਾ ਦਿੱਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤੇ ਉਹਨਾਂ ਵਾਸਤੇ ਇੱਕੋ ਇੱਕ ਰਾਹ ਬਚਦਾ ਹੈ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ, ਦੇਖੋ ਆਮ ਤੌਰ ਤੇ ਦੇਖਣ 'ਚ ਆਇਆ ਕਿ ਪਤੀ ਪਤਨੀ ਦੇ ਵਿੱਚ 100 ਵਾਰ ਮਤਭੇਦ ਹੋ ਜਾਂਦੇ ਨੇ, ਕਈ ਵਾਰੀ ਕੁੱਟਮਾਰ ਤੱਕ ਵੀ ਗੱਲ ਪਹੁੰਚ ਜਾਂਦੀ ਹੈ, ਪਰ ਟੁੱਟਦਾ ਤਾਂ ਨਹੀਂ ਨਾ
ਜੀ।
ਹੁਣ ਪਤੀ ਪਤਨੀ ਦੇ ਵਿੱਚ ਪਤਨੀ ਰੁੱਸੀ ਵੀ ਹੈ ਕਿ ਪਤੀ ਰੁੱਸਿਆ ਵਾ, ਇਹ ਨਹੀਂ ਸਮਝ ਤੋਂ ਬਾਹਰ ਹੈ।
ਇਹ ਨਹੀਂ ਸਮਝ ਆ ਰਿਹਾ।
ਸੋ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਉੱਥੇ ਜਲਦੀ ਭਾਜਪਾ ਵਿੱਚ ਜਾ ਰਹੇ ਨੇ, ਕਿਉਂਕਿ ਪੁਰਾਣਾ ਜਿਹੜਾ ਤੰਦ ਹੈ ਪਤੀ ਪਤਨੀ ਵਾਲਾ ਜਾਂ ਨੌ ਮਾਸ ਦਾ, ਇਹ ਪੂਰਾ ਹੋ ਸਕੇ। ਤੇ ਰਾਦਰ ਅੱਗੇ ਵੀ ਕਈ ਗੱਲਾਂ ਕੀਤੀਆਂ, ਜਦੋਂ ਧਾਰਾ 370 ਤੋੜੀ ਗਈ ਤਾਂ ਸ਼੍ਰੀਮਾਨ ਜੀਆਂ ਨੇ ਵੋਟ ਉਧਰ ਪਾਈ ਹੱਕ 'ਚ, ਜਦੋਂ CAA ਉਦੋਂ ਵੀ ਉਧਰ ਹੱਕ 'ਚ ਬੋਲੇ, ਤੇ ਜਦੋਂ ਮੈਡਮ ਦ੍ਰੋਪਦੀ ਮੁਰਮੂ ਦੇਸ਼ ਦੇ ਰਾਸ਼ਟਰਪਤੀ ਬਣੇ ਤੇ ਇਹਨਾਂ ਨੇ ਤਾਂ ਦੋਏ ਬਾਹਾਂ ਲਾਰ ਕੇ ਭਾਰਤੀ ਜਨਤਾ ਪਾਰਟੀ ਨੂੰ ਅਪਣਾਇਆ।
ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੁਣ ਨਵੀਂ ਚਰਚਾ ਛੇੜਤੀ ਹੈ ਕਿ ਸੁਖਬੀਰ ਸਿੰਘ ਬਾਦਲ ਕੋਲ ਕੋਈ ਹੋਰ ਤਾਂ ਹੁਣ ਰਿਹਾ ਨਹੀਂ, ਉਹ ਆਪਦੇ ਪਤੀ ਪਤਨੀ ਦਾ ਰਿਸ਼ਤਾ ਨਿਭਾਉਣ ਵਾਸਤੇ ਭਾਰਤੀ ਜਨਤਾ ਪਾਰਟੀ 'ਚ ਜਾਣ ਲਈ ਤਰਲੋ ਮੱਛੀ ਨੇ।
ਜੀ।
ਇਹਦੇ ਉੱਤੇ ਅਕਾਲੀ ਦਲ ਦਾ ਕੀ ਜਵਾਬ ਆਉਂਦਾ ਹੈ, ਇਹ ਤਾਂ ਸਮਾਂ ਦੱਸੇਗਾ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।